ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ Sidhu km wala TV। ਦੋਸਤੋ, ਆਹ ਵੀਡੀਓ ਜੋ ਤੁਸੀਂ ਦੇਖ ਰਹੇ ਹੋ, ਇਹ ਮਾਝੇ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਇਹ ਪਿਕਚਰ ਮਾਝੇ ਦੇ ਮੁਕਤਸਰ ਜ਼ਿਲ੍ਹੇ ਨਾਲ ਸੰਬੰਧਿਤ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਸਟੈਚੂ ਆਫ ਲਿਬਰਟੀ, ਜੋ ਕਿ ਅਮਰੀਕਾ ਦਾ ਨਿਸ਼ਾਨ ਹੈ, ਕਿਸੇ ਜੱਟ ਨੇ, ਜੋ ਕਿ ਪਿੱਛੋਂ ਬੈਕਗ੍ਰਾਉਂਡ ਕਿਸਾਨ ਸੀ ਤੇ ਅੱਜ ਕੱਲ੍ਹ ਅਮਰੀਕਾ ਦੇ ਵਿੱਚ ਹੈ, ਇੰਨਾ ਜ਼ਿਆਦਾ ਪਿਆਰ ਉਸ ਨੂੰ ਅਮਰੀਕਾ ਦੇ ਨਾਲ ਹੋਇਆ ਕਿ ਇੰਡੀਆ ਦੇ ਵਿੱਚ ਆਪਣੇ ਮੁਕਤਸਰ ਪਿੰਡ ਦੇ ਵਿੱਚ, ਕਿਸੇ ਪਿੰਡ ਦੇ ਵਿੱਚ ਕੋਠੀ ਬਣਾ ਕੇ ਉੱਪਰ ਅਮਰੀਕਾ ਦਾ ਨਿਸ਼ਾਨ Statue of the Liberty crane ਦੀ ਸਹਾਇਤਾ ਨਾਲ ਲਾਇਆ ਆਪਣੀ ਕੋਠੀ ਦੇ ਉੱਤੇ। ਤੇ ਇਹ ਕੋਠੀ ਦੀ ਪਿਕਚਰਾਂ ਪਿਛਲੇ ਕਾਫੀ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਵਾਇਰਲ ਹਨ। ਤੋ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਦੋਸਤੋ। ਜਿੱਥੇ ਇਸ ਦੀ ਕੀਮਤ ਦੱਸੀ ਜਾ ਰਹੀ ਹੈ, 60 ਕੁ ਲੱਖ ਰੁਪਏ ਦਾ ਬੁੱਤ ਦੀ ਕਾਸਟ ਦੱਸੀ ਜਾ ਰਹੀ ਹੈ, ਕਿਉਂਕਿ ਇਹਨੂੰ ਸਪੈਸ਼ਲ ਅਮਰੀਕਾ ਤੋਂ ਇੰਡੀਆ ਦੇ ਵਿੱਚ ਇੰਪੋਰਟ ਕਰਵਾਇਆ ਗਿਆ ਹੈ ਤੇ ਇਹਦੇ ਤੋਂ ਟੈਕਸ ਵੀ ਪਏ ਹੋਣੇ ਨੇ, ਹੋਰ ਵੀ ਬਹੁਤ ਸਾਰਾ ਖਰਚਾ ਆਇਆ ਹੋਣਾ ਬੰਦਰਗਾਹ ਤੱਕ ਲਿਆਉਣ ਦਾ, ਉਸ ਤੋਂ ਬਾਅਦ ਇਹਨੂੰ ਬੰਦਰਗਾਹ ਤੋਂ ਟਰਾਂਸਪੋਰਟੇਸ਼ਨ ਰਾਹੀਂ ਮੁਕਤਸਰ ਤੱਕ ਪਹੁੰਚਾਉਣ ਦਾ। ਸੋ ਸ਼ੌਂਕ ਦਾ ਜਿਵੇਂ ਕਿ ਤੁਹਾਨੂੰ ਦੱਸਿਆ ਕੋਈ ਮੁੱਲ ਨਹੀਂ ਹੁੰਦਾ ਦੋਸਤੋ। ਇਹ ਐਡਾ ਵੱਡਾ ਬੁੱਤ ਹੈ ਕਿ ਜਿਹੜੇ ਤੁਹਾਨੂੰ ਬੰਦੇ ਨਜ਼ਰ ਆ ਰਹੇ ਹਨ, ਇਹ ਵੀ ਇਹਦੇ ਮੂਹਰੇ ਛੋਟੇ ਦਿਖਾਈ ਦੇ ਰਹੇ ਹਨ। ਕੋਠੀ ਦੇ ਉੱਤੇ ਤਕਰੀਬਨ ਇਸ ਬੰਦੇ ਦੇ ਦੁਆਰਾ 5-4 ਕਰੋੜ ਰੁਪਇਆ ਲਗਾ ਚੁੱਕਿਆ ਔਰ ਦੋ ਤਿੰਨ ਮੰਜ਼ਲੀ ਕੋਠੀ ਲੱਗ ਰਹੀ ਹੈ ਇਹ, ਜਿਵੇਂ ਤੁਸੀਂ ਵੀਡੀਓ ਦੇਖ ਸਕਦੇ ਹੋ। ਸੋ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਦੋਸਤੋ। ਚਲੋ ਇੱਕ ਗੱਲੋਂ ਚੰਗੀ ਗੱਲ ਹੈ ਕਿ ਇੰਡੀਆ ਤਰੱਕੀ ਕਰ ਰਿਹਾ, ਅੱਛੀ ਗੱਲ ਹੈ, ਪਰ ਇੰਨਾ ਜ਼ਿਆਦਾ ਕਰੇਜ਼ ਕਿਉਂ ਅਮਰੀਕਾ ਦੇ ਵਾਸਤੇ? ਅੱਜ ਕੱਲ੍ਹ ਦੀ ਜਨਤਾ ਦੇ ਵਿੱਚ ਕਰੇਜ਼ ਇੰਨਾ ਜ਼ਿਆਦਾ ਵੱਧ ਚੁੱਕਿਆ ਕਿ ਅਮਰੀਕਾ ਦੇ ਵਿੱਚ ਜਾ ਕੇ ਦਿਹਾੜੀ ਕਰਨੀ ਮਨਜ਼ੂਰ, ਲੇਕਿਨ ਆਪਣੇ ਦੇਸ਼ ਦੇ ਵਿੱਚ ਡੱਕਾ ਤੋੜ ਕੇ ਰਾਜੀ ਨਹੀਂ ਹੈਗੇ। ਔਰ ਆਪਣੇ ਪੰਜਾਬ ਦੇ ਵਿੱਚ ਖਾਸ ਤੌਰ ਤੇ ਅਮਰੀਕਾ ਜਾਣ ਦਾ, ਕੈਨੇਡਾ ਜਾਣ ਦਾ, ਯੂਰਪ ਜਾਣ ਦਾ, ਕਿਤੇ ਵੀ ਕੰਟਰੀ ਦਾ ਕਰੇਜ਼ ਬਹੁਤ ਜ਼ਿਆਦਾ ਭਾਰੂ ਹੋ ਰਿਹਾ ਤੇ ਜੋ ਕਿ ਪੰਜਾਬ ਦੇ ਲਈ ਬਹੁਤ ਹੀ ਨੁਕਸਾਨਦਾਇਕ ਹੈ। ਕੁਝ ਮੇਰੇ ਫੇਸਬੁੱਕੀ ਵਿਦਵਾਨ, ਯੂਟਿਊਬਰ ਵਿਦਵਾਨ ਮੈਨੂੰ ਗਾਲਾਂ ਕੱਢਣਗੇ ਕਿ ਇਹ ਕੀ ਕਹਿ ਰਿਹਾ। ਦੋਸਤੋ, ਸੱਚ ਹੈ ਕਿ ਦਿਹਾੜੀਆਂ ਕਰਕੇ ਅਮਰੀਕਾ, ਕੈਨੇਡਾ ਦੇ ਵਿੱਚ ਉਰੇ ਲਿਆ ਕੇ।